ਮੈਂ ਇੱਕੋ ਹੀ ਹਾਂ ਜਾਂ ਨਾ, ਰੁਪਿਆ ਘੱਟ ਨਹੀਂ ਦਿੰਦਾ। ਸਾਢੇ ਛੇ ਲੱਖ ਖੜਾ ਰਹੇ ਐਪ ਕੱਤੀ ਆ ਭਰਾ ਮੇਰੇ ਇਹ।
ਪੂਰੇ ਛੇ ਲੱਖ ਦਾ ਭਰਾ ਯਾਰ ਵਾਂਗੂ ਬਾਈ ਯਾਰ, ਛੇ ਲੱਖ ਦਾ ਹੋ ਗਿਆ।
ਮੈਂ ਕਿਹਾ ਮੈਂ ਮੈਂ ਸਵਾ ਛੇ ਲੱਖ ਦਾ ਵੀ ਨਹੀਂ ਦਿੰਦਾ ਯਾਰ। ਕਮਲਾ ਹੋਇਆ ਯਾਰ ਬਾਈ ਤੂੰ, ਟਰੈਕਟਰ ਦਾ ਦੇਖ, ਮਨ ਕੇ ਵਰਗਾ ਟਰੈਕਟਰ ਹੈ। ਚਾਚਾ ਜੀ, ਟਰੈਕਟਰ ਦੀ ਕਮੀ ਕੱਢ ਦੂ ਤੂੰ। ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਸਾਰਿਆਂ ਨੂੰ। ਅੱਜ ਫੇਰ ਇੱਕ ਪਟਾਕਾ ਹੋਰ ਪੱਤ ਬਾਈ ਤਾਂ ਤਿੰਨ ਚਾਰ ਆ, ਪਰ ਬਾਈ ਟਾਈਮ ਹੀ ਨਹੀਂ ਲੱਗਿਆ ਵੀਡੀਓ ਪਾਉਣ ਦਾ। ਤੇ ਬਾਈ ਨਾਲ ਗੱਲ ਕਰਾਂਗੇ ਤੇ ਵੀਡੀਓ ਦੇ ਵਿੱਚ ਬਾਈ ਨੂੰ ਵਧਾਈਆਂ ਦਿਓ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ?
ਖੋਖਰ ਪਿੰਡ ਹੈ ਜੀ।
ਖੋਖਰ ਪਿੰਡ ਆ। ਅਰਜਨ ਲੈਤਾ ਸੋਲਾਂ ਮਾਡਲ, ਝੂਠ ਨਾ ਮਾਰੀ, ਐਨੀ ਪੰਚਾਇਤ ਹੁੰਦੀ ਆ, ਮੰਡੀ 'ਚ ਖੜੇ ਆ।
ਹਾਂਜੀ, ਸੋਲਾਂ ਮਾਡਲ, ਜਮਾ ਨਹੀਂ ਮਾਰ। ਹੂੰ, ਹਾਂਜੀ ਹਾਂਜੀ ਹਾਂਜੀ।
ਇਹ ਗਲਤ ਗੱਲ ਆ ਬਾਈ? ਕੋਈ ਗੱਲ ਸਿਖਾਈ ਤੈਨੂੰ?
ਨਾ, ਕੋਈ ਨਹੀਂ ਸਿਖਾਈ ਬਾਈ।
ਜਿਵੇਂ ਅਸੀਂ ਵੀਡੀਓ 'ਚ ਭਕਾਈ ਮਾਰਦੇ ਆ,
ਹਾਂਜੀ
ਵੈਸੇ ਚੰਗੀ ਤਾਂ ਲੱਗਦੀ ਨਹੀਂ ਸਾਡੇ ਵੀਰਾਂ ਨੂੰ ਜਿਹੜਾ ਕੁਛ ਅਸੀਂ ਬੋਲਦੇ ਆ, ਜਿਨ੍ਹਾਂ ਨੂੰ ਲਾਂਗ ਨਹੀਂ ਲੱਗਦਾ ਸਮਝ ਗਏ ਹੋਣਗੇ।
ਹਾਂ ਹਾਂ, ਠੀਕ ਹੈ।
ਟਰੈਕਟਰ ਲੈ ਕੇ ਕਿੱਦਾਂ ਲੱਗਿਆ?
ਮਨ ਖੁਸ਼ ਹੋ ਗਿਆ ਸ਼ਰਮਾ ਯਾਰ।
ਜਿਵੇਂ ਮੈਂ ਵੀਡੀਓ 'ਚ ਬੋਲਦਾ ਹੁੰਨਾ ਉਵੇਂ ਦਿੱਤਾ।
ਉਵੇਂ ਜਮਾ ਜਿਵੇਂ ਗੱਲ ਕਹੀ ਯਾਰ ਜੀ, ਮੰਨ ਲਾ ਪੰਜਾਹ ਡਿਸਕਾਊਂਟ ਆ ਤਾਂ ਪੰਜਾਹ ਹੀ ਡਿਸਕਾਊਂਟ ਆ।
ਠੀਕ ਹੈ ਜੀ। ਇੰਨਾ ਟਰੈਕਟਰ ਤੁਹਾਨੂੰ ਕੋਈ ਦੇ ਦੂਗਾ?
ਮੰਡੀ 'ਚ ਤੜਕੇ ਦੇ ਫਿਰਦੇ ਸ਼ਰਮਾ, ਤੇਰੇ ਕੋਲੇ ਆ ਕੇ ਯਾਰ ਜਮੀ ਮਨ ਖੁਸ਼ ਹੋ ਗਿਆ।
ਕਿਸੇ ਨੇ ਤੈਨੂੰ ਬੈਠਣ ਦਿੱਤਾ ਵਿਚਾਲੇ ਦੀ ਸੀਟ ਤੇ?
ਨਾ, ਜਮੀ ਨਹੀਂ, ਟਰਾਈਆਂ ਮਾਰ ਕੇ ਛੱਡਿਆ ਉਹਦੇ।
ਹੈ ਸੱਚੀ ਗੱਲ ਆ ਬਾਈ, ਪੁੱਛ ਲੋ।
ਹਾਂ,
ਤੈਨੂੰ ਵਿਚਾਲੇ ਬੈਠਣ ਦਿੱਤਾ ਟਰੈਕਟਰ ਤੇ ਕਿਸੇ ਨੇ?
ਨਹੀਂ, ਕਿਸੇ ਨੇ ਨਹੀਂ ਬੈਠਾ।
ਚੌਦਾਂ ਮਾਡਲ ਲੈ ਕੇ ਦਿਖਾਈ ਨਹੀਂ ਸੀ ਜਿੰਨਾ ਤੈਨੂੰ ਸੋਲਾਂ ਦਿੱਤਾ।
ਜਮਾ ਬਈ ਬਾਗੋ ਬਾਗ ਹੋ ਗਏ ਯਾਰ।
ਨਜ਼ਾਰਾ ਬਾਈ ਫੇਰ ਆਉਂਦਾ, ਬੰਦਾ ਖੁਸ਼ ਹੋ ਕੇ ਜਾ ਲੈ ਕੇ ਜਾਵੇ। ਠੀਕ ਹੈ ਗੱਲ? ਜਿੱਥੇ ਘਰੇ ਜਾਊਗਾ ਸਾਡੀਆਂ ਭੈਣਾਂ, ਧੀਆਂ, ਭਰਾ, ਪੁੱਤ ਸੌ ਖੁਸ਼ੀਆਂ ਮਨਾਉਣਗੇ। ਤੜਕੇ ਗੁਰਦੁਆਰਾ ਸਾਹਿਬ ਜਾਊ ਜਾਂ ਮੰਦਰ ਜਾਊ ਜਾਂ ਮਸਜਿਦ, ਕਿਤੇ ਤਾਂ ਜਾਊਗਾ, ਖੁਸ਼ੀ ਜਾਊ ਜਾਊਗਾ। ਤੀਜੇ ਦਿਨ ਬੰਦੇ ਦਾ ਦਿਮਾਗ ਖਰਾਬ ਹੋਵੇ, ਮਨ ਖਰਾਬ ਹੋਵੇ, ਮੈਂ ਨਹੀਂ ਚਾਹੁੰਦਾ। ਮੈਂ ਔਨ ਰਿਕਾਰਡਿੰਗ ਕਹਿਣਾ,
ਠੀਕ ਹੈ ਬਾਈ,
ਅੱਠ ਦਿਨਾਂ ਦੇ ਵਿੱਚ ਵਿੱਚ ਜੇ ਟਰੈਕਟਰ 'ਚ ਪ੍ਰੋਬਲਮ ਆਉਂਦੀ ਆ, ਵਾਪਸ ਖੜਾ ਜੀ ਬਾਈ, ਆਪਦੇ ਪੈਸੇ ਲੈ ਜੀ। ਬਿਆਨਾ ਦਿੱਤਾ ਇੱਕ ਰੁਪਈਆ ਨਹੀਂ ਰੱਖਦਾ ਜੱਟਾ, ਪੰਤਾਲੀ ਡਿਗਰੀ 'ਚ ਕਮਾਏ ਹੋਏ ਪੈਸੇ ਆ ਤੁਹਾਡੇ।
ਠੀਕ ਹੈ ਜੀ।
ਬਾਈ ਸੁਣ ਲਿਓ ਗੱਲ, ਤੁਹਾਨੂੰ ਵੀ ਕਹਿਣਾ, ਦਸ ਰੁਪਈਏ ਮਾੜੇ ਦਸ ਹਜ਼ਾਰ ਲੈ ਕੇ ਨਿਕਲਣਗੇ ਘਰੋਂ। ਐਵੇਂ ਨਹੀਂ ਆ ਬਾਂਹ ਜੀ ਐ ਖੜੀ ਹੁੰਦੀ, ਇਹਦੇ ਨਾਲ ਖਾਲੀ ਪਰਨੋਟ ਭਰੇ ਹੁੰਦੇ ਆ। ਐਵੇਂ ਨਹੀਂ ਮੰਜੇ ਦੇ ਵਿਚਾਲੇ ਮੋਹਰੇ ਨਿਕਲਦੇ, ਕੀਤੀਆਂ ਭੁਗਤਦੇ ਆ। ਉਹ ਬੈਠਾ ਮੇਰਾ ਇੱਕ ਜਵਾਕ, ਮੈਂ ਕਹਿੰਦਾ ਜਿਹੜੇ ਮੇਰੇ ਕਰਮ ਕੀਤੇ ਆ, ਉਹਦੇ ਮੂਹਰੇ ਚੰਗੇ ਆਉਣ ਮਾੜੇ ਨਾ ਆਉਣ, ਇੱਕੋ ਹੀ ਆ। ਇਹ ਗਲਤ ਗੱਲ ਆ ਬਾਈ। ਯਾਰਾਂ ਨੇ ਵਰਲਡ ਦੇ ਵਿੱਚ ਦੇਤਾ ਟਰੈਕਟਰ ਸਿਰਫ ਤੁਹਾਡੇ ਸਿਰ ਤੇ। ਇੱਕ ਗੱਲ ਹੋਰ ਸੁਣ ਲਓ, ਅੱਜ ਮੈਂ ਮੰਡੀ 'ਚ ਖੜਾ ਟਰੈਕਟਰ ਵਾਲੀ 'ਚ, ਜੇ ਮੈਨੂੰ ਮੰਡੀ 'ਚੋਂ ਦਸ ਹਜ਼ਾਰ ਮਿਲੂਗਾ ਬਣੂਗਾ ਤਾਂ ਮੈਨੂੰ ਕੱਦੂ ਦੀ ਦਾਲ ਨਾਲ ਚਾਰ ਰੋਟੀਆਂ ਮਿਲਣਗੀਆਂ। ਵੀਹ ਬਣ ਗਿਆ ਫੇਰ ਵੀ ਕੱਦੂ ਦੀ ਦਾਲ ਨਾਲ ਚਾਰ ਰੋਟੀਆਂ ਮਿਲਣਗੀਆਂ। ਜੇ ਲੱਖ ਮਿਲ ਗਿਆ ਫੇਰ ਵੀ ਕੱਦੂ ਦੀ ਦਾਲ ਨਾਲ ਚਾਰ ਰੋਟੀਆਂ ਮਿਲਣਗੀਆਂ ਉਹੀ ਭਾਂਡਿਆਂ 'ਚ। ਮੈਨੂੰ ਐ ਦੱਸੋ ਫਰਕ ਕਿੱਥੇ ਆ? ਹੈ ਕਿਤੇ ਫਰਕ? ਨਜ਼ਾਰਾ ਫਿਰ ਉਹ ਆਉਂਦਾ ਲੋਪੋ ਵਾਲੇ ਦੇ ਕਹਿਣ ਵਾਂਗੂ, ਨੀਂਦ ਆਰਾਮ ਦੀ ਆ ਜੇ ਇੰਨਾ ਹੀ ਬਥੇਰਾ। ਜਵਾਕ ਸੌਖੇ ਰਹਿਣ, ਪਰਿਵਾਰ ਸੌਖਾ ਰਵੇ, ਇੰਨਾ ਹੀ ਬਥੇਰਾ। ਸਭ ਤੋਂ ਵੱਡੀ ਦੌਲਤ ਪਰਿਵਾਰ ਹੁੰਦਾ। ਜੇ ਪਰਿਵਾਰ ਔਖਾ ਕੁਛ ਨਹੀਂ ਕਰਦੇ ਕਾਗਜ਼। ਕਮੈਂਟ ਕਰਨ ਵਾਲੇ ਵੀਰੋ ਵਰਤ ਕੇ ਦੇਖਿਓ, ਸਹੁੰ ਖਾ ਕੇ ਕਹਿਣਾ ਜਗਾਰ ਦੀ ਆ ਬੰਦੇ ਨੂੰ ਇੱਕ ਵਾਰੀ ਵੀ ਇੱਕ ਗੱਲ ਵੀ ਸਿਖਾਈ ਹੋਵੇ। ਕਿਉਂ ਵੀਰੇ?
ਬਾਈ ਵੀਡੀਓ ਦੇਖਦੇ ਜੀ ਬਾਈ ਦੇ ਇੱਕ ਵਾਰੀ ਪਹਿਲਾਂ ਮੰਡੀ ਤੇ ਮਿਲੇ ਆ।
ਚਾਰ ਟਰੈਕਟਰ ਵੇਚੇ ਅੱਜ, ਚਾਰ ਵੇਚੇ ਆ, ਚਾਰੇ ਟਰੈਕਟਰ ਆਪਾਂ ਹੀ ਵੇਚੇ ਆ ਬਈ, ਕਹਿ ਕੇ ਵੇਚਿਆ ਕਿ ਬਾਈ ਇੰਨੇ ਦਾ ਦਿੱਤਾ ਇੰਨੇ ਲਊ। ਕੀ ਗਲਤ ਗੱਲ ਆ ਵੀਰੇ?
ਜਮਾ ਸਹੀ ਗੱਲ ਆ, ਸਹੀ ਜਮਾ ਜਮਾ ਗੱਲ ਹੀ ਬਣ ਗਈ ਬਾਈ, ਉਵੇਂ ਹੀ ਆ ਬਾਈ ਜਮਾ ਯਾਰ।
ਸਵਾਦ ਆ ਗਿਆ ਵੀਰੇ, ਜਿਵੇਂ ਤੈਨੂੰ ਕਿਹਾ ਸੀ ਉਵੇਂ ਹੀ ਆ ਇਹ ਸਵਾਦ ਹੀ ਫੇਰ ਆਉਂਦਾ ਵੀਰੇ ਕਿ ਸਾਨੂੰ।
ਆਉਣ ਸਾਰ ਯਾਰ ਪੰਜ ਮਿੰਟਾਂ 'ਚ ਮਨ ਖੁਸ਼ ਹੋ ਗਿਆ ਵੀ ਹਾਂ ਯਾਰ ਅਸੀਂ ਮੰਨਿਆ ਸੀ ਸ਼ਰਮਾ ਇੰਨੇ ਦਾ ਦੇਊ ਯਾਰ, ਉਹਨੇ ਦੀ ਹੋ ਗਿਆ ਯਾਰ।
ਬਾਈ ਕਹਿੰਦਾ ਨਾ, ਕਹਿੰਦਾ ਜਿੰਨੇ ਦਾ ਮੈਂ ਕਿਹਾ ਸੀ ਸ਼ਰਮੇ ਨੇ ਉਨੇ ਦਾ ਹੀ ਦੇਤਾ। ਇਹੀ ਗੱਲ ਆ।
ਇਹੀ ਗੱਲ ਹੋਈ ਆ ਬਾਈ, ਨਾ ਜਮੀ ਨਹੀਂ ਕਹੀ ਯਾਰ,
ਤੇਰੇ ਉੱਤੋਂ ਦੀ ਕੋਈ ਚਵਾਨੀ ਕਿਹਾ ਮੈਂ? ਜਿੰਨੇ ਦਾ ਮੂੰਹੋਂ ਕਿਹਾ ਸੀ ਉਨੇ ਦਾ ਦਿੱਤਾ ਇਹਨੂੰ।
ਜਮਾ ਐ ਮੰਨਿਆ ਸੀ ਯਾਰ ਇੰਨੇ ਦਾ ਦੇ ਸ਼ਰਮਾ, ਤੂੰ ਕਹਿੰਦਾ ਇੰਨੇ ਦੀ ਆ ਬਾਈ, ਲੈ ਤੇਰਾ ਪੁੱਛ ਲੈਣਾ।
ਮੈਨੂੰ ਬਾਈ ਮੈਨੂੰ ਨਫਾ ਮਿਲ ਗਿਆ।
ਹੂੰ
ਜੇ ਤੇਰਾ ਮਨ ਖੁਸ਼ ਆ ਨਾ, ਮੈਨੂੰ ਮਿਲ ਗਿਆ।
ਜਮਾ ਪੱਗ ਆ,
ਮੈਂ ਇੱਕ ਗੱਲ ਜਾਣਦਾ ਹੁੰਦਾ ਵੀਰੇ, ਜੇ ਇਨਸਾਨ ਖੁਸ਼ ਆ ਤਾਂ ਪਰਮਾਤਮਾ ਖੁਸ਼ ਆ। ਜੇ ਇਨਸਾਨ ਨੂੰ ਦੁਖੀ ਕਰਦੇ ਨਾ ਆਪਾਂ, ਤਾਂ ਪਰਮਾਤਮਾ ਨੂੰ ਦੁਖੀ ਕਰਦੇ ਆ। ਤੂੰ ਖੁਸ਼ ਆ, ਮੇਰਾ ਪਰਮਾਤਮਾ ਖੁਸ਼ ਆ, ਮੇਰਾ ਸੱਚੇ ਪਾਤਸ਼ਾਹ ਖੁਸ਼ ਆ ਹੁਣ, ਤੇ ਮੈਨੂੰ ਬਹੁਤ ਨਫਾ ਮਿਲ ਗਿਆ ਜੇ ਤੂੰ ਖੁਸ਼ ਆ ਤਾਂ।
ਜਮਾ ਪੱਗ ਬਸ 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 ਵਾਧੂ ਬਾਗੋ ਬਾਗਾ ਬਾਈ ਯਾਰ,
ਪਰਮਾਤਮਾ ਸੱਚੇ ਪਾਤਸ਼ਾਹ ਤੇਰੇ ਘਰੇ ਜਾ ਕੇ ਬਰਕਤਾਂ ਕਰੇ, ਵਾਧਾ ਕਰੇ ਵੀਰੇ। ਇੱਕ ਹੋਰ ਲਵੇਂ, ਉਹ ਵੀ ਮੈਥੋਂ ਲਵੇਂ।
ਰੰਗ ਲਾਵੇ। ਦੂਜੀ ਵਾਰੀ ਵਾਹ ਪਿਆ ਬਾਈ, ਇੱਕ ਵਾਰੀ ਆਪਾਂ ਊਂ ਆਏ ਸੀ ਟਰਾਲੀ ਦੇਖਣ, ਦੂਜੀ ਵਾਰੀ ਤੈਨੂੰ ਮਿਲੇ ਉਹਦੇ ਵੀ ਸੌਦਾ ਲੈ ਕੇ।
ਬਿਲਕੁਲ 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 ਬਿਲਕੁਲ। ਤੂੰ ਬਾਈ ਕੀ ਕਹਿਣਾ ਚਾਹੁੰਦਾ ਹੁਣ? ਖੁੱਲ ਕੇ ਬੋਲੀ।
ਬਾਈ ਸ਼ਰਮਾ ਯਾਰ ਬੰਦਾ ਗੁੱਡ ਬੰਦਾ, ਵੀ ਜਿਹੜੀ ਗੱਲ ਕਹਿਤੀ ਉਹੀ ਗੱਲ ਆ। ਬਾਈ ਦੀਆਂ ਪਹਿਲਾਂ ਵੀਡੀਓ ਦੇਖ ਦਿੰਦੇ ਸੀ, ਮੇਲ ਸਿਰਫ ਦੋ ਵਾਰੀ ਹੋਇਆ।
ਬਿਲਕੁਲ।
ਦੂਜੀ ਵਾਰੀ ਅੱਜ ਸੌਦਾ ਲੈ ਕੇ ਆਇਆ, ਪਹਿਲਾਂ ਟਰਾਲੀ ਦੇਖਣ ਆਏ ਸੀ, ਉਹਦੇ ਬਾਈ ਨੂੰ ਮਿਲ ਕੇ ਗਏ ਸੀਗੇ।
ਅੱਛਾ, ਹੁਣ ਤੂੰ
ਤੇ ਆ ਦੂਜੀ ਵਾਰੀ ਬਾਈ ਕੋਲੇ ਆ ਕੇ ਖੜ ਗਏ, ਬਸ ਊਂ ਬਸ ਕੱਲੀ ਰੂਹ ਦੀ ਵਾਕਫ ਸੀ। ਬਾਈ ਕਹਿੰਦਾ ਵੀ ਕਿਵੇਂ ਕਰਨਾ, ਮੈਂ ਕਿਹਾ ਬਾਈ ਇੰਨੇ ਦਾ। ਸ਼ਰਮਾ ਕਹਿੰਦਾ ਬਾਈ ਇੰਨੇ ਦੀ ਆ, ਲੈ ਲੈ ਜਾ। ਹੱਥ ਹੀ ਨਹੀਂ ਮੋੜਿਆ ਬਾਈ ਨੇ ਯਾਰ।
ਐਸਾ ਨਹੀਂ ਨਾਲ ਜਾਣਾ, ਯਾਰੀਆਂ ਜਾਣਗੀਆਂ ਤੇ ਆ ਮੋਢੇ ਲੈ ਕੇ ਜਾਣਗੇ, ਪੈਸੇ ਨਹੀਂ ਲੈ ਕੇ ਜਾਂਦੇ। ਸਵੇਰ ਦਾ ਆਇਆ ਤੂੰ ਇੱਥੇ ਮੰਡੀ 'ਚ, ਕਹਿ ਗੇੜੇ ਕੱਢਤੇ ਮੰਡੀ 'ਚ,
ਸਵੇਰ ਦਾ ਯਾਰ ਦਸ ਵਜੇ ਦੇ ਕੱਢਤੇ ਤਿੰਨ ਚਾਰ ਗੇੜੇ ਸ਼ਰਮਾ,
ਤੈਨੂੰ ਕਿਸੇ ਨੇ ਦਿੱਤਾ?
ਕਿਸੇ ਨੇ
ਆਹ ਰੇਟ 'ਚ ਕਿਸੇ ਨੇ ਕਿਹਾ ਬਈ ਟਰੈਕਟਰ ਲੈ ਜਾ?
ਨਹੀਂ ਕਿਹਾ। ਮੁੱਲ ਹੀ ਦੁੱਗਣੇ ਦੁੱਗਣੇ ਲਿਖੇ ਪਏ ਆ।
ਸ਼ਰਮਾ ਕਹਾਉਣ ਦਾ ਕੀ ਫਾਇਦਾ ਫਿਰ ਜੇ ਬਾਈ ਆਪਾਂ ਵਰਤੇ ਹੀ ਨਾ।
ਵਰਤ।
ਕੋਈ ਵੀ ਗੱਲ ਜੇ ਮੂੰਹੋਂ ਕਹਿਤੀ ਨਾ ਮੈਂ, ਬੇੜੇ ਪਾਰ ਹੀ ਆ ਬਾਈ। ਠੀਕ ਹੈ ਗੱਲ ਆ। ਬੇਨਤੀ ਕਰਦਾ ਹੱਥ ਬੰਨ ਕੇ, ਕਿਸੇ ਭਰਾ ਨੇ ਦੂਰੋਂ ਆਉਣਾ ਮੇਰੇ ਕੋਲੇ, ਬੇਧੜਕ ਹੋ ਕੇ ਆ ਜਿਓ। ਕੋਈ ਇਹ ਗੱਲ ਨਾ ਕਿਹੋ ਕਿ ਅਸੀਂ ਰਹਾਂਗੇ ਕਿੱਥੇ, ਰੋਟੀ ਪਾਣੀ ਕਿੱਥੇ ਖਾਵਾਂਗੇ, ਰਹਾਂਗੇ। ਯਾਰਾਂ ਦਾ ਘਰ ਦੇ ਦਰਵਾਜ਼ੇ ਖੁੱਲੇ ਆ ਤੁਹਾਡੇ ਵਾਸਤੇ, ਜਦੋਂ ਮਰਜ਼ੀ ਆ ਜਾਓ। ਠੀਕ ਹੈ ਗੱਲ। ਜੇ ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ ਤੇ ਮੇਰੇ ਵੀਰ ਨੂੰ ਵਧਾਈਆਂ ਦਿਓ ਭਾਈ ਟਰੈਕਟਰ ਦੀਆਂ। ਤੇ ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਅੱਠ ਅੱਠ ਪੰਤਾਲੀ ਪੰਤਾਲੀ, ਦੂਜਾ ਨੰਬਰ ਚਲੋ ਇਹੀ ਬਹੁਤ ਆ। ਤੇ ਬਾਈ ਬਣ ਕੇ ਧੂੜ ਕੱਢ ਦਿਓ ਵੀਡੀਓ ਦੀ, ਨੇਰੀ ਲਿਆ ਦਿਓ ਭਰਾ ਬਣ ਕੇ, ਪਤਾ ਲੱਗੇ ਹੋਰਾਂ ਨੂੰ, ਮੇਰੇ ਵੀਰਾਂ ਨੂੰ ਕਿ ਅੱਜ ਬਾਈ ਨੂੰ ਟਰੈਕਟਰ ਦਿੱਤਾ, ਤੇ ਵਧਾਈਆਂ ਜ਼ਰੂਰ ਦਿਓ। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਧੰਨਵਾਦ ਬਾਈ, thank you.
ਧੰਨਵਾਦ ਬਾਈ, ਤੇਰਾ ਵੀ ਧੰਨਵਾਦ ਬਾਈ Sharma, okay thank.
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।
ਸਾਰਾ ਸਪੈਂਸਰ ਸੌਦਾ ਹੋ ਗਿਆ ਬਾਈ ਸਰਮੇ ਨਾਲ, ਜਿੰਨੇ ਦਾ ਕਿਹਾ ਸੀ ਬਾਈ ਨੇ ਵੀ ਇੰਨੇ ਦਾ, ਬਾਈ ਨੇ ਉਨੇ ਦੀ ਦੇਤਾ।
ਖੁਸ਼ ਆ
ਜਿਹੜੀ ਗੱਲ ਵੀਡੀਓ ਦੇਖ ਦਿੰਦੇ ਸੀ, ਅੱਜ ਸੱਚ ਹੋ ਗਈ ਜਮਾ ਜਮਾ ਬਾਗੋ ਬਾਗ।
ਹੋ ਗਈ। ਧੰਨਵਾਦ।